ਸਾਰੇ ਮੇਰੇ ਪੱਤਰਕਾਰ ਵੀਰ, ਭਾਵੇਂ ਉਹ ਪ੍ਰਿੰਟ ਮੀਡੀਆ ਚੋਂ ਨੇ, ਸੋਸ਼ਲ ਮੀਡੀਆ ਤੋਂ ਨੇ, ਇਲੈਕਟ੍ਰੋਨਿਕ ਮੀਡੀਆ ਤੋਂ ਨੇ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਤੇ ਜੀ ਆਇਆਂ ਨੂੰ। ਮੇਰੇ ਨਾਲ ਸਾਡੀ ਪਾਰਟੀ ਦੇ ਸਾਰੇ ਹੀ ਅਹਿਮ ਰੁਕਨ ਬੈਠੇ ਨੇ ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਹੀ ਲੋਕਤੰਤਰ ਦਾ ਇੱਕ ਚੌਥਾ ਪਿੱਲਰ ਹੋ ਔਰ ਤੁਹਾਡੇ ਮਾਧਿਅਮ ਰਾਹੀਂ ਹਰ ਪੋਲੀਟੀਕਲ ਪਾਰਟੀ, ਹਰ ਪਬਲਿਕ ਮੈਨ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਲਈ ਸਮਰੱਥ ਰਹਿੰਦਾ ਔਰ ਤੁਸੀਂ ਉਸ ਗੱਲ ਨੂੰ ਆਪਣੀ ਕਲਮ ਨਾਲ, ਆਪਣੀ ਟੈਕਨੋਲੋਜੀ ਨਾਲ, ਆਪਣੇ ਮੀਡੀਆ ਦੇ ਰਾਹੀਂ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ। ਲੋਕਤੰਤਰ ਦੀਆਂ ਪਰੰਪਰਾਵਾਂ ਅਨੁਸਾਰ ਜਿਹੜੀ ਸਾਡੀ ਲੋਕਤੰਤਰ ਦੀ ਮੁੱਢਲੀ ਪੌੜੀ ਆ, ਉਹਦੀਆਂ ਚੋਣਾਂ ਸਾਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਮੇਰੀ ਮੁਰਾਦ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ। ਇੱਕ ਮੌਕਾ ਹੁੰਦਾ ਜਿੱਥੇ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਆਪਣੀ ਗੱਲ, ਆਪਣਾ ਤਰੀਕਾ ਲੋਕਾਂ ਤੱਕ ਦੱਸਦੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਬਲਾਕ ਸੰਮਤੀ ਆ, ਉਹ ਇੱਕੀ ਮੈਂਬਰਾਂ ਦੀ ਕੰਪੋਜ਼ ਹੁੰਦੀ ਆ ਔਰ ਉਹਦੇ ਵਿੱਚੋਂ ਅੱਜ ਪੰਦਰਾਂ ਮੈਂਬਰ ਜਿਹੜੇ ਨੇ, ਉਹ ਆਮ ਆਦਮੀ ਪਾਰਟੀ ਦੇ ਨਿਰਵਿਰੋਧ ਜਿੱਤ ਕੇ ਆ ਗਏ ਨੇ ਔਰ ਉਹਦੇ ਲਈ ਮੈਂ ਸਾਰੇ ਉਹਨਾਂ ਬਲਾਕ ਸੰਮਤੀ ਦੇ ਮੈਂਬਰਸ ਨੂੰ ਮੁਬਾਰਕ ਦਿੰਦਾ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਵੱਧ ਚੜ੍ਹ ਕੇ ਉਹ ਵਿਕਾਸ ਦੇ ਵਿੱਚ ਆਪਣਾ ਹਿੱਸਾ ਪਾਉਣਗੇ। ਮੇਰੀਆਂ ਉਹਨਾਂ ਨੂੰ ਸ਼ੁਭ ਕਾਮਨਾਵਾਂ। ਔਰ ਉਸ ਤੋਂ ਬਾਅਦ ਛੇ ਜ਼ੋਨਾਂ ਦੇ ਵਿੱਚ ਔਰ ਤਿੰਨ ਜ਼ਿਲ੍ਹਾ ਪਰਿਸ਼ਦ ਜ਼ੋਨਾਂ ਦੇ ਵਿੱਚ ਚੋਣਾਂ ਜਿਹੜੀਆਂ ਨੇ ਹੋ ਰਹੀਆਂ ਨੇ। ਸੋ ਤਕਰੀਬਨ ਇਹ ਚੋਣ ਸਾਰੇ ਹੀ ਵਿਧਾਨ ਸਭਾ ਹਲਕੇ ਦੇ ਹਰ ਪਿੰਡ ਨੂੰ ਕਵਰ ਕਰਨ ਜਾ ਰਹੀ ਹੈ। ਇਸ ਸੰਦਰਭ ਦੇ ਵਿੱਚ ਮੈਂ ਆਪਣਾ ਪੱਖ ਦੂਸਰੇ ਸਟੈਪ ਤੇ ਰੱਖੂੰਗਾ, ਪਰ ਪਿਛਲੇ ਦਿਨਾਂ ਦੇ ਵਿੱਚ ਸਾਡੇ ਲੋਕਲ ਐਮਐਲਏ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਮੈਂ ਆਪ ਤੇ ਬਹੁਤ ਸੁਣਦਾ ਨਹੀਂ, ਕਿਉਂਕਿ ਕਈ ਵਾਰੀ ਮੁਖਾਲਫ ਦੀ ਗੱਲ ਨੂੰ ਸੁਣੋ, ਉਹਦੀ ਉਹਦੀ ਨੌਲੇਜ ਨੂੰ ਦੇਖੋ ਤੇ ਕਿਸੇ ਵਕਤ ਵਾਧਾ ਹੋ ਜਾਂਦਾ, ਪਰ ਇਹਨਾਂ ਦੀ ਗੱਲ ਦੇ ਵਿੱਚ ਨਾ ਤੇ ਕੋਈ ਵਾਧੇ ਵਾਲੀ ਗੱਲ ਹੁੰਦੀ ਆ, ਨਾ ਹੀ ਕੋਈ ਗਿਆਨ ਦੀ ਗੱਲ ਹੁੰਦੀ ਆ। ਇਹਨਾਂ ਦੇ ਵਿੱਚ ਜਬਲੀਆਂ ਜਿੰਨੀਆਂ ਮਰਜ਼ੀ ਇਹਨਾਂ ਕੋਲ ਮਰਵਾ ਲਓ, ਉਹਦੇ ਲਈ ਇਹ ਨੰਬਰ ਇੱਕ ਤੇ ਨੇ। ਮੈਂ ਮੀਡੀਆ ਰਾਹੀਂ ਆਪਣੇ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਹਾਲਾਤ ਕੀ ਬਣੇ। ਕਿਸੇ ਵਕਤ ਕੋਈ ਸਟੈਂਡਰਡ ਜਿਹੜੇ ਨੇ ਅੱਜ ਉਹ ਬਦਲ ਗਏ। ਤੁਸੀਂ ਲਫ਼ਜ਼ ਸੁਣਿਆ ਹੋਣਾ, ਇੱਕ ਆਨਰ ਤੇ ਇੱਕ ਸ਼ੇਮ। ਜਿਹੜੀ ਗੱਲ ਪਿਛਲੇ ਸਮਿਆਂ ਦੇ ਵਿੱਚ ਬਦਨਾਮੀ ਸਮਝੀ ਜਾਂਦੀ ਸੀ, ਇਹਨਾਂ ਨੇ ਉਹਨੂੰ ਮਸ਼ਹੂਰੀ ਦੇ ਵਿੱਚ ਕਨਵਰਟ ਕਰਤਾ। ਤਰਾਸਦੀ ਦੇਖੋ, ਸਟੈਂਡਰਡ ਕਿੱਦਾਂ ਬਦਲੇ। ਜਿਹੜੀ ਗੱਲ ਬੋਲਦਿਆਂ ਬੰਦਾ ਮਹਿਸੂਸ ਕਰਦਾ ਸੀ ਵੀ ਯਾਰ ਮੇਰੀ ਬਦਨਾਮੀ ਹੋਊਗੀ, ਮੈਨੂੰ ਲੋਕ ਕੀ ਕਹਿਣਗੇ, ਉਹਨੂੰ ਇਹਨਾਂ ਨੇ ਮਸ਼ਹੂਰੀ ਮੰਨ ਲਿਆ। ਦੂਜੀ ਮੇਰੀ ਬੇਨਤੀ ਆ ਵੀ ਜਿਹੜੀ ਗੱਲ ਕਰਨ ਲੱਗਿਆ ਸ਼ਰਮ ਆਉਂਦੀ ਸੀ, ਉਹਨੂੰ ਇਹ ਮਾਣ ਵਾਲੀ ਗੱਲ ਸਮਝਣ ਲੱਗ ਪਏ। ਤਰਾਸਦੀ ਵੇਖੋ ਰਾਜਨੀਤੀ ਦੀ, ਕਿੱਥੇ ਲਿਆ ਕੇ ਗੁਰਦਾਸਪੁਰ ਨੇ ਕਿੰਨੇ ਕਿੰਨੇ ਵੱਡੇ, ਕਿੰਨੇ ਕਿੰਨੇ ਵਧੀਆ ਰਾਜਨੀਤਿਕ ਲੋਕ ਲੋਕਾਂ ਨੂੰ ਦਿੱਤੇ, ਭਾਵੇਂ ਉਹ ਵੱਖਰੀ ਵੱਖਰੀ ਪੋਲੀਟੀਕਲ ਪਾਰਟੀ ਤੋਂ ਸੀਗੇ, ਪਰ ਅੱਜ ਦੇ ਇਸ ਐਮਐਲਏ ਨੇ ਮਿਆਰ ਹੀ ਬਦਲ ਕੇ ਰੱਖਤੇ। ਮੈਂ ਦੁਬਾਰਾ ਦੁਹਰਾ ਰਿਹਾ, ਜਿਹੜੀ ਗੱਲ ਲੋਕ ਕਹਿਣ ਲੱਗਿਆ ਬਦਨਾਮੀ ਸਮਝਦੇ ਸੀ, ਉਹਨੂੰ ਮਸ਼ਹੂਰੀ ਬਣਾ ਲਿਆ, ਤੇ ਜਿਹੜੀ ਸ਼ਰਮ ਵਾਲੀ ਗੱਲ ਸੀ ਉਹਨੂੰ ਇਹਨਾਂ ਨੇ ਮਾਣ ਵਾਲੀ ਗੱਲ ਬਣਾ ਲਿਆ। ਸਭ।